ਬਣਾਣੇ ਨੇ। ਅਸੀਂ ਕਿਹਾ ਜੀ ਬਣ ਸਕਦੇ ਨੇ। ਅਸੀਂ ਕਿਹਾ ਕਿ ਤੁਸੀਂ 3000 ਕੋਚ ਵਾਸਤੇ ਕੀ ਕਰਨਾ ਚਾਹੁੰਦੇ ਹੋ, ਤੁਹਾਡੀ ਪਲਾਨਿੰਗ ਕੀ ਹੈ, ਉਹ ਦੱਸੋ। ਤਾਂ ਜੀਐਮ ਤੇ ਬਾਕੀ ਅਧਿਕਾਰੀ ਉੱਥੇ, ਉਹਨਾਂ ਦਾ ਸਪਸ਼ਟ ਨਜ਼ਰੀਆ ਸੀ ਕਿ ਇਹਨੂੰ ਆਊਟਸੋਰਸ ਕਰਕੇ, ਔਰ ਇਹ ਗੱਲ ਕਹੀ ਹੈ ਕਿ 3000 ਕੋਚ ਪਰ ਅਗਰ ਬਣਾਉਣੇ ਨੇ ਤੇ ਇਹਦੇ ਵਾਸਤੇ ਨਵੀਂ ਭਰਤੀ ਕਰਨੀ ਹੋਏਗੀ। 2100 ਕੋਚ ਬਣਨ ਤੇ ਮੇਰੇ ਤੋਂ ਪਹਿਲਾਂ ਬਾਜਵਾ ਜੀ ਬੋਲ ਰਹੇ ਸੀ, ਸਾਡੇ ਕੰਮ ਦੇ ਹਾਲਾਤ, ਓਵਰਲੈਪਿੰਗ ਕੰਮ, ਮਟੀਰੀਅਲ ਪਹੁੰਚ ਨਹੀਂ ਰਿਹਾ, ਸ਼ੋਪਾਂ ਦੇ ਵਿੱਚ ਜਗ੍ਹਾ ਹੈ ਨਹੀਂ। ਕਿ ਭਾਈ ਖੜੇ ਕਰਕੇ ਆ ਸਾਥੀ ਫੋਟੋ ਵਾਲੇ ਜਿਹੜੇ ਆ, ਫੋਟੋ ਜ਼ਰੂਰ ਖਿੱਚ ਲਿਓ। ਜਿਹਨੇ ਨਾ ਕੀਤਾ ਹੋਵੇ ਹੱਥ ਖੜਾ ਤੇ ਉਹਨੂੰ ਅਸੀਂ ਜ਼ਰੂਰ ਮਿਲਾਂਗੇ। ਹੋ ਸਕਦਾ ਸਾਡੇ ਕੋਲ ਕੋਈ ਕਮੀ ਰਹੀ ਹੋਵੇ। ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! जोर जुल्म की टक्कर में, जोर जुल्म की टक्कर में ਆਊਟਸੋਰਸਿੰਗ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਠੇਕੇਦਾਰੀ ਸਿਸਟਮ ਨਹੀਂ ਚਲੇਗਾ।
ਨਹੀਂ ਚਲੇਗਾ, ਨਹੀਂ ਚਲੇਗਾ।
ਨਵੀਂ ਭਰਤੀ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਨਵੀਂ ਭਰਤੀ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਬਹੁਤ ਬਹੁਤ ਧੰਨਵਾਦ ਸਾਥੀਓ। ਜੈ ਜਨਤਾ, ਜਿੱਤ ਲੋਕਾਂ ਦੀ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹੁਤ ਬਹੁਤ ਧੰਨਵਾਦ ਸਾਥੀਓ। ਜੈ ਜਨਤਾ, ਜਿੱਤ ਲੋਕਾਂ ਦੀ। 1 ਤਰੀਕ ਨੂੰ ਆਪਾਂ ਫਿਰ ਗੇਟ ਦੇ ਉੱਤੇ ਮਿਲਾਂਗੇ।